ਇਰਾਦਾ ਇਹ ਬਣਨ ਦਿਆ ਸੀ ਵੀ ਜੇ ਡੈਡੀ ਜੀ ਨੌਕਰੀ ਦਵਾ ਦੇਣ
ਹੂੰ ਹੂੰ
ਤੇ ਫੇਰ ਚਲੋ ਕਿ ਇਹਨਾਂ ਦਾ ਵੀ ਥੋੜਾ ਗੁੱਸਾ ਠੰਡਾ ਹੋ ਜਾਊਗਾ।
ਤੇ ਇਹ ਗੱਲ ਤੇ ਪੁੱਤ ਤੇਰੀ ਠੀਕ ਆ, ਮੈਂ ਤਾਂ ਆਪ ਕਹਿਣ ਡਈ ਆ ਵੀ ਇਦਾਂ ਹੀ ਹੋ ਜੇ। ਜੇ ਨਿਆਣਿਆਂ ਗਲਤੀ ਹੋ ਹੀ ਗਈ ਆ ਤੇ ਤੁਸੀਂ ਸੁਧਾਰਨੀ ਆ, ਤੁਸੀਂ ਲੱਭ ਲਓ ਹੁਣ ਨੌਕਰੀ ਕੋਈ, ਐਕਸਪੀਰੀਅੰਸ ਬਣਾ ਲਓ।
ਦੀ ਨੌਕਰੀ ਦਵਾ ਦਾਂ। ਉਹ ਗੱਲ ਸੁਣ ਮੇਰੀ, ਉਹ ਨੌਕਰੀਆਂ ਇਦਾਂ ਥੋੜਾ ਮਿਲਦੀਆਂ।
ਹਾਂ।
ਤੂੰ ਮੰਮੀ ਨੂੰ ਫੋਨ ਕੀਤਾ ਵਾ ਕਿ ਨਹੀਂ ਕੀਤਾ?
ਮੈਂ ਤਾਂ ਮੰਮੀ ਜੀ ਨੂੰ ਫੋਨ ਕੀਤਾ ਆ।
ਕੀ ਕਹਿੰਦੇ ਆ?
ਉਹ ਕਹਿੰਦੇ ਵੀ ਕੋਈ ਨਹੀਂ, ਮੈਂ ਡੈਡੀ ਜੀ ਤੇਰੇ ਨਾਲ ਗੱਲ ਕਰਕੇ ਨਾ ਤੇ ਮੈਂ ਕੋਈ ਨਹੀਂ ਦੱਸ ਦਿੰਨੀ ਆ।
ਹੂੰ।
ਤੇ ਤੁਸੀਂ ਵੀ ਮੰਨ ਜਾਓ ਹਾਂ, ਕੀ ਹੋ ਜਾਊਗਾ ਇਹਦੇ ਵਿੱਚ ਦੱਸ।
ਯਾਰ ਮੇਰੀ ਗੱਲ ਸੁਣ ਲੈ ਇੱਕ ਸਿੱਧੀ ਪੱਧਰੀ ਜਿਹੜੀ ਆ, ਜੇ ਤੇ ਨੌਕਰੀ ਉਹ ਦਵਾ ਦੇਣਗੇ ਤੇ ਮੈਂ ਮਾਫੀ ਮੰਗ ਲਊਂ।
ਉਦਾਂ ਤੇ ਇਹਨੂੰ ਛੱਡ ਕੇ ਤੇ ਲਵਲੀ ਵੱਲ ਹੋ ਗਏ ਹਾਂ, ਤੇ ਲਵਲੀ ਨੂੰ ਤਾਂ ਨਾ ਨੌਕਰੀ ਮਿਲਣੀ ਲੱਗਦਾ ਤੇ ਨਾ ਪੈਲੀ ਮਿਲਣੀ ਆ। ਮੈਨੂੰ ਹੁਣ ਨਾ ਦੋਵਾਂ ਬੇੜਿਆਂ 'ਚ ਪੈਰ ਰੱਖਣਾ ਹੀ ਪੈਣਾ ਵਾ। ਨਹੀਂ ਪੁੱਤ, ਮੈਂ ਗੁੱਸਾ ਕਿਉਂ ਕਰਨਾ ਵਾ? ਜਿਹੜੀ ਗੱਲ ਹੈਗੀ ਕਰ ਤੂੰ ਮੇਰੇ ਨਾਲ।